ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਵਾਲੇ ਜਿੱਥੇ ਵੀ ਧਰਨਾ ਲਾ ਕੇ ਬੈਠੇ ਨੇ, ਉਹ ਧਰਨੇ ਦਾ ਪੰਜਾਬ ਨੂੰ ਫਾਇਦਾ ਹੈ ਜਾਂ ਨੁਕਸਾਨ, ਇਹ ਅਸੀਂ ਪੰਜਾਬ ਦੇ ਲੋਕਾਂ ਨੇ ਦੇਖਣਾ, ਸਮਝਣਾ। ਜਦੋਂ ਇਹ ਐਮਐਸਪੀ ਦੀ ਜਾਂ ਜਿੰਨੀਆਂ ਵੀ ਫਸਲਾਂ ਤੇ ਫਸਲਾਂ ਨੇ ਉਹਦੀ ਪੈਦਾਇਸ਼ ਜਾਂ ਉਹਦੀ ਆਮਦਨ ਜਾਂ ਉਹਦੀ ਐਮਐਸਪੀ ਦੀ ਗੱਲ ਕਰਦੇ ਆ, ਉਦੋਂ ਇਹ ਸੈਂਟਰ ਸਰਕਾਰ ਯਾਨੀ ਕਿ ਬੀਜੇਪੀ ਨੂੰ ਕਟਹਿਰੇ ਵਿੱਚ ਖੜਾ ਕਰਦੇ ਆ। ਬੀਜੇਪੀ ਨੇ ਐਮਐਸਪੀ ਨਹੀਂ ਦਿੱਤੀ, ਬੀਜੇਪੀ ਨੇ ਪੰਜਾਬ ਨਾਲ ਧੋਖਾ ਕੀਤਾ। ਇਹ ਮੁੱਦੇ ਉਠਾ ਕੇ ਕਿਤੇ ਰੇਲਵੇ ਲਾਈਨ ਰੋਕਦੇ ਨੇ, ਕਿਤੇ ਹਾਈਵੇ ਜਾਮ ਕਰਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਇਹ ਸਾਨੂੰ ਸੋਚਣਾ ਪੈਣਾ ਕਿ ਇਹਦੇ ਵਿੱਚ ਨੁਕਸਾਨ ਪੰਜਾਬ ਦਾ ਜਾਂ ਸੈਂਟਰ ਗਵਰਨਮੈਂਟ ਦਾ। ਜਦ ਤੁਸੀਂ ਬੀਜੇਪੀ ਸਰਕਾਰ ਨੂੰ ਸਵਾਲ ਕਰੋਗੇ ਨਾ, ਉਹਨਾਂ ਨੇ ਸਿੱਧਾ ਕਹਿ ਦੇਣਾ ਕਿ ਸਾਨੂੰ ਇਹਨਾਂ ਧਰਨਿਆਂ ਦੇ ਨਾਲ ਕੋਈ ਮਤਲਬ ਨਹੀਂ, ਔਰ ਨਾ ਹੀ ਉਹਨਾਂ ਨੂੰ ਪੰਜਾਬ ਤੱਕ ਬਹੁਤੀ ਲੋੜ ਹੈ, ਨਾ ਹੀ ਪੰਜਾਬ ਤੱਕ ਬਹੁਤਾ ਉਹਨਾਂ ਨੂੰ ਮਤਲਬ ਹੈ। ਹੁਣ ਜਿਹੜੇ ਇਹ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਕੀ ਇਹ ਜਾਇਜ਼ ਹੈ ਜਾਂ ਨਜਾਇਜ਼ ਹੈ, ਇਹ ਅਸੀਂ ਪੰਜਾਬ ਦੇ ਲੋਕਾਂ ਨੇ ਵੇਖਣਾ। ਇੱਕ ਮੈਂ ਬਹੁਤ ਵੱਡੀ ਗੱਲ ਕਹਿਣੀ ਹੈ, ਸੁਣਨ ਵਾਲੇ ਥੋੜਾ ਜਿਹਾ ਜੇਰਾ ਰੱਖਿਓ ਤੇ ਇਹਨੂੰ ਹਾਜ਼ਮ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਹ ਸਾਡੇ ਪੰਜਾਬ ਲਈ ਜਿੰਨਾ ਨੁਕਸਾਨ ਹੋ ਰਿਹਾ, ਇਹ ਸਾਨੂੰ ਸਮਝਣ ਦੀ ਲੋੜ ਹੈ। ਕਿਸਾਨ ਜਥੇਬੰਦੀਆਂ ਦਾ ਪਹਿਲੀ ਗੱਲ ਇਹ ਦੱਸੋ ਵੀ ਏਕਾ ਕਿੰਨਾ ਕੁ ਹੈ। ਇਹ ਘੱਟੋ ਘੱਟ ਪੰਜਾਬ ਦੇ ਵਿੱਚ ਚਾਲੀ ਕਿਸਾਨ ਜਥੇਬੰਦੀਆਂ, ਜ਼ਿਲ੍ਹੇ ਕਿੰਨੇ? ਤੇਈ। ਜੇ ਜ਼ਿਲ੍ਹੇ ਮੁਤਾਬਕ ਵੀ ਆਪਾਂ ਇੱਕ ਮੰਨ ਲਈਏ ਕਿਸਾਨ ਜਥੇਬੰਦੀ, ਫਿਰ ਵੀ ਠੀਕ ਹੈ, ਆਪਾਂ ਕਹਿ ਦਈਏ ਕਿ ਇੱਕ ਜ਼ਿਲ੍ਹੇ ਵਿੱਚ ਇੱਕ ਕਿਸਾਨ ਜਥੇਬੰਦੀ ਹੈ, ਪਰ ਇਹ ਤਾਂ ਚਾਲੀ ਪੰਤਾਲੀ ਬਣਾਈ ਬੈਠੇ। ਔਰ ਜਿੰਨੀ ਲੁੱਟ ਖਸੁੱਟ ਇਹ ਕਿਸਾਨ ਜਥੇਬੰਦੀਆਂ ਵਾਲੇ ਕਰਦੇ ਆ, ਸ਼ਾਇਦ ਕੋਈ ਇੰਨੀ ਲੀਡਰ ਵੀ ਨਹੀਂ ਕਰਦਾ। ਹੁਣ ਜਿਹੜਾ ਅੰਮ੍ਰਿਤਸਰ ਦੇ ਨੇੜੇ ਧਰਨਾ ਚੱਲਦਾ, ਕਿਤੇ ਵੀ ਚੱਲਦਾ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਜੇ ਤੁਸੀਂ ਇਕੱਲੇ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੋਗੇ ਤਾਂ ਅੰਮ੍ਰਿਤਸਰ ਜਿਹੜੇ ਦਰਸ਼ਨ ਕਰਨ ਵਾਸਤੇ ਲੋਕ ਆਉਂਦੇ ਆ ਜਾਂ ਘੁੰਮਣ ਫਿਰਨ ਵਾਸਤੇ ਆਉਂਦੇ ਆ, ਸਭ ਤੋਂ ਪਹਿਲਾਂ ਉੱਥੇ ਜਿਹੜੇ ਹੋਟਲ ਬਣਾਏ ਹੋਏ ਆ, ਉਹ ਹੋਟਲ ਅਗਲੇ ਨੇ ਕਰਜ਼ੇ ਚੁੱਕ ਕੇ ਉਹਦੀ ਇਨਕਮ ਦਾ ਸੋਰਸ ਹੈ ਤੇ ਉਹ ਕਾਰੋਬਾਰ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ। ਜਿਹੜਾ ਦੂਰੋਂ ਦੂਰੋਂ ਟਰੱਕਾਂ ਰਾਹੀਂ ਸਮਾਨ ਆਉਂਦਾ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਆਉਂਦਾ, ਤੇ ਉਹ ਕਿੰਨਾ ਲੇਟ ਹੋ ਜਾਂਦਾ ਇਹਨਾਂ ਧਰਨਿਆਂ ਦੀ ਖਾਤਰ, ਤੇ ਉਹ ਖਮਿਆਜਾ ਕਿਹਨੂੰ ਭੁਗਤਣਾ ਪੈਂਦਾ? ਸਾਡੇ ਪੰਜਾਬ ਦੇ ਲੋਕਾਂ ਨੂੰ। ਉਹ ਜਿਹੜੀ ਖੱਜਲ ਖੁਆਰੀ ਹੋ ਰਹੀ ਹੈ, ਉਹ ਰੋਡ ਦੇ ਉੱਪਰ ਜੋ ਧਰਨਾ ਲਾਇਆ ਹੁੰਦਾ ਹੈ, ਉਹਦੇ ਵਿੱਚ ਕਿੱਡੀ ਕਿੱਡੀ ਦੂਰ ਜਾਣ ਵਾਲੇ ਲੋਕ ਹੁੰਦੇ ਆ। ਕਿਸੇ ਨੂੰ ਐਮਰਜੈਂਸੀ ਹੁੰਦੀ ਹੈ ਏਅਰਪੋਰਟ ਜਾਣ ਦੀ, ਕਿਸੇ ਨੇ ਹਸਪੀਟਲ ਜਾਣਾ ਹੁੰਦਾ, ਉਹਦਾ ਟਾਈਮ ਹੁੰਦਾ, ਕਿਸੇ ਦੀ ਫਲਾਈਟ ਕੈਂਸਲ ਹੋ ਸਕਦੀ ਹੈ, ਕਿਸੇ ਦੀ ਬਰਾਤ ਹੁੰਦੀ ਹੈ। ਬਹੁਤ ਵੱਡੀਆਂ ਵੱਡੀਆਂ ਪ੍ਰੋਬਲਮਾਂ, ਬੜੇ ਬੜੇ ਮਰੀਜ਼ ਉਹਦੇ ਧਰਨੇ ਦੇ ਵਿੱਚ ਰੁਕ ਜਾਂਦੇ ਆ। ਚਲੋ ਇਹ ਤਾਂ ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਦੁੱਖ ਹੈ ਬਹੁਤ ਵੱਡਾ। ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਦਾ ਇੱਕ ਧੰਦਾ ਬਣ ਗਿਆ, ਇਹ ਬਹੁਤ ਵੱਡਾ ਮਾਫੀਆ ਹੈ। ਜੇ ਤੁਸੀਂ ਇਹਨਾਂ ਦੀ ਪ੍ਰਾਪਰਟੀ ਚੈੱਕ ਕਰੋਗੇ ਨਾ, ਇਹਨਾਂ ਦੇ ਕਾਰੋਬਾਰ ਚੈੱਕ ਕਰੋਗੇ, ਇਹਨਾਂ ਸਭ ਦੇ ਬੱਚੇ ਫੋਰਨ ਕੰਟਰੀਆਂ ਦੇ ਵਿੱਚ ਸੈੱਟ ਕੀਤੇ ਹੋਏ ਆ। ਉੱਥੇ ਕਰੋੜਾਂ ਅਰਬਾਂ ਦਾ ਬਿਜ਼ਨਸ ਇਹਨਾਂ ਦੇ ਬੱਚੇ ਕਰੀ ਜਾਂਦੇ ਆ। ਤੇ ਇਹਨਾਂ ਦੇ ਬੈਂਕ ਖਾਤੇ ਚੈੱਕ ਕਰਕੇ ਦੇਖੋ, ਹਵਾਲੇ ਰਾਹੀਂ ਇਹ ਪੈਸਾ ਇੰਡੀਆ ਤੋਂ ਫੋਰਨ ਕੰਟਰੀ ਵਿੱਚ ਭੇਜ ਰਹੇ। ਮੈਂ ਕਹਿੰਦਾ ਉਨੀ ਕਰਪਸ਼ਨ ਤਾਂ ਇੰਡੀਆ ਦੇ ਲੀਡਰ ਨਹੀਂ ਕਰਦੇ ਹੋਣੇ, ਜਿੱਡੇ ਵੱਡੇ ਕਾਰੋਬਾਰ ਇਹ ਕਿਸਾਨ ਜਥੇਬੰਦੀਆਂ ਵਾਲੇ ਇੱਕ ਮਾਫੀਆ ਬਣ ਕੇ ਬੈਠੇ ਆ। ਇਹ ਕੌੜਾ ਸੱਚ ਹੈ। ਮੈਂ ਗੱਲ ਬੜੀ ਕਹਿ ਲਈਏ ਹਿੱਕ ਠੋਕ ਕੇ, ਜਿਵੇਂ ਪੰਜਾਬੀ ਵਿੱਚ ਕਹਿੰਦੇ ਆ, ਜਾਂ ਬੇਬਾਕ ਕਹਿਣਾ ਚਾਹੁੰਦਾ। ਪੰਜਾਬ ਦੇ ਲੋਕੋ, ਥੋੜ੍ਹਾ ਜਿਹਾ ਧਿਆਨ ਕਰ ਲਓ। ਇਹਨਾਂ ਨੇ ਤੁਹਾਨੂੰ ਬੇਵਕੂਫ ਬਣਾਇਆ ਸੀ, ਗੁੰਮਰਾਹ ਕੀਤਾ ਸੀ ਕਿ ਤੁਹਾਡੀਆਂ ਜ਼ਮੀਨਾਂ ਸਰਕਾਰ ਦੱਬ ਲਊਗੀ, ਇਹ ਕਹਿ ਕੇ ਤੁਹਾਨੂੰ ਗੁੰਮਰਾਹ ਕੀਤਾ। ਕੋਈ ਕਿਸੇ ਦੀ ਜ਼ਮੀਨ ਨਹੀਂ ਦੱਬਦਾ, ਇਹਨਾਂ ਦਾ ਆਪਣਾ ਧੰਦਾ ਚੱਲਦਾ। ਕਿਸੇ ਵੱਡੀ ਫੈਕਟਰੀ ਦੇ ਸਾਹਮਣੇ ਜਾ ਕੇ ਧਰਨਾ ਲਾਉਂਦੇ ਨੇ, ਇਹ ਮਾੜੀ ਮੋਟੀ ਗੜਬੜ ਹੁੰਦੀ ਗੜਬੜ ਹੁੰਦੀ ਹੈ ਤੇ ਪਾਣੀ ਦੀ ਪ੍ਰੋਬਲਮ ਹੈ ਜੀ, ਇੱਥੇ ਧੂੰਏਂ ਦੀ ਪ੍ਰੋਬਲਮ ਹੈ ਜੀ, ਤੇ ਉਹ ਫੈਕਟਰੀ ਦੇ ਮਾਲਕ ਨਾਲ ਇਹ ਸੌਦਾ ਕਰਦੇ ਨੇ। ਇੱਕ ਹਫ਼ਤਾ ਬੈਠੇ ਰਹਿਣਗੇ, ਜਦੋਂ ਵੀਹ ਤੀਹ ਲੱਖ ਰੁਪਏ ਉਹਨਾਂ ਨੂੰ ਮਿਲ ਜਾਂਦਾ, ਕਿਉਂਕਿ ਜਿਹੜੇ ਬੰਦੇ ਕੋਲੇ ਕਰੋੜਾਂ ਦਾ ਬਿਜ਼ਨਸ ਹੈ ਉਹਨੂੰ ਪਤਾ ਹੁੰਦਾ ਕਿ ਮੇਰਾ ਨੁਕਸਾਨ ਹੋਣਾ, ਉਹ ਵੀਹ ਤੀਹ ਲੱਖ ਰੁਪਏ ਦੇ ਕੇ ਸਮਝੌਤਾ ਕਰ ਲੈਂਦਾ। ਬਸ ਇਹਨਾਂ ਦਾ ਇਹ ਧੰਦਾ ਚੱਲਦਾ। ਜਿਹੜਾ ਛੋਟਾ ਕਿਸਾਨ ਹੈ ਉਹਨੂੰ ਧਰਨਿਆਂ ਦੇ ਵਿੱਚੋਂ ਮਿਲਿਆ ਕੀ ਅੱਜ ਕੱਲ੍ਹ, ਕੋਈ ਦੱਸ ਸਕਦਾ?
ਜਿਹੜੇ ਤੁਸੀਂ ਘੱਟੋ ਘੱਟ ਸਾਢੇ ਸੱਤ ਸੌ ਅੱਠ ਸੌ ਦੇ ਕਰੀਬ ਦਿੱਲੀ ਧਰਨੇ ਵਿੱਚ ਕਿਸਾਨਾਂ ਦੀਆਂ ਮੌਤਾਂ ਹੋਈਆਂ ਨੇ, ਉਹਦਾ ਕੋਈ ਮੁਆਵਜ਼ਾ ਮੁਆਵਜ਼ਾ ਦਵਾਇਆ ਇਹਨਾਂ ਨੇ ਅੱਜ ਤੱਕ? ਕਿਸੇ ਮਰਨ ਵਾਲੇ ਕਿਸਾਨ ਨੂੰ ਕੁਝ ਮਿਲਿਆ ਅੱਜ ਤੱਕ? ਅਸੀਂ ਖੱਜਲ ਖੁਆਰ ਹੋਏ। ਇਹ ਇਹ ਬੇਨਤੀ ਪ੍ਰਵਾਨ ਕਰਿਓ, ਇਹ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ। ਸਮਝੋ ਹਲੇ ਵੀ ਕੁਝ ਨਹੀਂ ਹੋਇਆ। ਇਹ ਬਹੁਤ ਵੱਡਾ ਮਾਫੀਆ ਹੈ। ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਨਾ, ਜਿੰਨੀਆਂ ਵੀ ਜਥੇਬੰਦੀਆਂ ਦੇ ਪ੍ਰਧਾਨ ਨੇ, ਸੈਕਟਰੀ ਨੇ, ਕੁਝ ਵੀ ਹੈਗੇ, ਉਹਨਾਂ ਸਾਰਿਆਂ ਨੂੰ ਚੈਲੰਜ ਹੈ, ਇੱਕ ਵਾਰੀ ਬੈਠ ਕੇ ਦੇਖੋ, ਤੁਹਾਡੀ ਕਰਤੂਤ ਦੱਸੀਏ ਵੀ ਤੁਹਾਡਾ ਕਾਰੋਬਾਰ ਐਡਾ ਵੱਡਾ ਕਿੱਦਾਂ ਹੋ ਗਿਆ, ਤੁਹਾਡੇ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ, ਫਿਰ ਜਵਾਬ ਦਿਓ। ਪਰ ਇਹਨੇ ਬੇਸ਼ਰਮਾਂ ਨੇ ਸਾਹਮਣੇ ਆਉਣਾ ਨਹੀਂ। ਇਹਨਾਂ ਲੋਕਾਂ ਨੂੰ ਗੁੰਮਰਾਹ ਕਰਨਾ ਹੁੰਦਾ ਹੈ, ਖਾਸ ਕਰਕੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਤੇ ਮਜ਼ਦੂਰਾਂ ਦਾ ਇਹਨਾਂ ਨੇ ਕਾਰੋਬਾਰ ਖਤਮ ਕੀਤਾ। ਇਹ ਸੱਚਾਈ ਹੈ ਬਹੁਤ ਵੱਡੀ। ਇਹਨਾਂ ਤੋਂ ਬਚਾ ਲਓ ਪੰਜਾਬ ਨੂੰ ਜੇ ਬਚਾਉਣਾ। ਕੋਈ ਕਿਸੇ ਦਾ ਕੁਝ ਨਹੀਂ ਵਿਗੜਿਆ। ਜਿਹੜਾ ਕਿਸਾਨ ਖੇਤੀ ਕਰਕੇ ਰੋਟੀ ਖਾਂਦਾ ਹੈ ਤੇ ਉਹਨੂੰ ਸਭ ਕੁਝ ਗੌਰਮੈਂਟ ਵੱਲੋਂ ਸਬਸਿਡੀ ਸੰਦਾਂ ਤੇ ਮਿਲ ਰਹੀ ਹੈ, ਠੀਕ ਹੈ, ਲਿਮਟਾਂ ਤੇ ਪੈਸੇ ਚੱਕੇ ਹੋਏ ਨੇ, ਲੋਨ ਮਿਲ ਰਹੇ ਨੇ, ਬਿਜਲੀ ਮਾਫ ਕੀਤੀ ਹੋਈ ਹੈ, ਬਹੁਤ ਵੱਡੀਆਂ ਸਹੂਲਤਾਂ ਨੇ। ਜੇ ਪੰਜਾਬ ਨੂੰ ਬਚਾਉਣਾ ਨਾ, ਥੋੜਾ ਬਹੁਤਾ ਇਹਨਾਂ ਬਾਰੇ ਜ਼ਰੂਰ ਸੋਚਣਾ ਪੈਣਾ ਕਿ ਇਹ ਕਿਸਾਨ ਜਥੇਬੰਦੀਆਂ ਪੰਜਾਬ ਦੇ ਭਲੇ ਲਈ, ਹਿੱਤਾਂ ਲਈ ਗੱਲ ਨਹੀਂ ਕਰਦੇ, ਇਹ ਆਪਣੇ ਧੰਦੇ ਲਈ ਕੰਮ ਕਰਦੇ ਆ। ਇਹ ਮਾਫੀਆ ਬਹੁਤ ਵੱਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।